ਹੁਣ punjab ਦੇ ਬੱਚਿਆਂ ਨੂੰ ਚੰਗੀ ਤੇ ਮਿਆਰੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਜਾਣ ਦੀ ਲੋੜ ਨਹੀਂ ਪੈ ਰਹੀ, ਸਗੋਂ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿੱਖਿਆ ਦੇ ਖੇਤਰ 'ਚ ਅਜਿਹਾ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਗਿਆ ਹੈ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਦੇ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਸੂਬੇ 'ਚ 118 ਸਕੂਲ ਆਫ ਐਮੀਨੈਂਸ ਚਲਾਏ ਜਾ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਸਹੂਲਤਾਂ ਦੇ ਨਾਲ-ਨਾਲ ਬੱਚਿਆਂ ਨੂੰ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਤੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ ਹੈ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਨੀਟ ਔਰ ਜੇਈਈ ਲਈ ਸਪੈਸ਼ਲ ਕੋਚਿੰਗਸ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟਸ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ ਆ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਹੈ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਅੱਜ ਸਿਵਲ ਮਹਿਕਮੇ ਤੇ ਪੁਲਿਸ ਮਹਿਕਮੇ ਵੱਲੋਂ ਇੱਕ ਬਹੁਤ ਚੰਗਾ ਉਪਰਾਲਾ ਕੀਤਾ ਗਿਆ, ਜਿੱਥੇ 17 ਸਪੋਰਟਸ ਦੇ ਰਿਗਾਰਡਿੰਗ ਇੱਕ ਟੂਰਨਾਮੈਂਟ ਰੱਖਿਆ ਗਿਆ, ਜਿਹਦੇ ਨਾਲ ਅਸੀਂ ਯੂਥ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਨਸ਼ਿਆਂ ਤੋਂ ਦੂਰ ਰਹੀਏ ਤੇ punjab ਜੋ ਨਸ਼ੇ ਦੇ ਦਲਦਲ ਵਿੱਚ ਹੈਗਾ, ਉਹਨੂੰ ਉਹ ਚੋਂ ਬਾਹਰ ਕੱਢੀਏ। ਤੇ ਅੱਜ ਸਾਰੇ ਆਫੀਸਰਸ ਮੇਰੇ ਨਾਲ ਹੈਗੇ ਤੇ ਮੈਡਮ ਡੀਐਸਓ ਹੈਗੇ, ਸਾਰੇ ਨੇ ਬਹੁਤ ਚੰਗੀ ਅਰੇਂਜਮੈਂਟਸ ਕਰਕੇ ਬੜਾ ਚੰਗਾ ਉਪਰਾਲਾ ਕੀਤਾ ਹੈ ਤੇ ਅਸੀਂ ਹੋਪ ਕਰਦੇ ਹਾਂ ਕਿ ਅਸੀਂ punjab ਨੂੰ ਨਸ਼ੇ ਦੇ ਵਿੱਚੋਂ ਬਾਹਰ ਨਿਕਾਲ ਕੇ ਲੈ ਕੇ ਆਵਾਂਗੇ। ਲੋਕਾਂ ਨੂੰ ਅਸੀਂ ਇਹੀ ਅਪੀਲ ਦੇਣਾ ਚਾਹਾਂਗੇ ਕਿ ਜੋ ਨਸ਼ੇ ਹੈਗੇ, ਨਸ਼ਿਆਂ ਤੋਂ ਦੂਰ ਰਹੋ ਤੇ ਜੋ ਖੇਡਾਂ ਹੈਗੀਆਂ, ਇਹਦੇ ਵਿੱਚ ਪਾਰਟਿਸਿਪੇਟ ਕਰੋ ਤੇ ਇਹਦੇ ਨਾਲ ਜੋ ਹੈਗਾ ਪੂਰੀ ਫੈਮਿਲੀਜ਼ ਨਸ਼ੇ ਤੋਂ ਦੂਰ ਵੀ ਰਹਿੰਦੀ ਹੈ ਤੇ ਬੱਚੇ ਕੁਝ ਅੱਗੇ ਚੱਲ ਕੇ ਬਣਦੇ ਵੀ ਹੈਗੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।